ਤੂੰ ਸੱਜਣਾ ਰੱਬ ਦੇ ਨਾਂ ਵਰਗਾ ਤੇ ਆਉਂਦੇ ਜਾਂਦੇ ਸਾਹ ਵਰਗਾ। ਤੂੰ ਸੱਜਣਾ ਰੱਬ ਦੇ ਨਾਂ ਵਰਗਾ ਤੇ ਆਉਂਦੇ ਜਾਂਦੇ ਸਾਹ ਵਰਗਾ। ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ ਕਰ ਕੀ ਨਹੀਂ ਸਕਦੇ। ਤੇਰੇ ਬਿਨ ਮਰ ਤਾਂ ਸਕਦੇ ਹਾਂ, ਤੇਰੇ ਬਿਨ ਜੀ ਨਹੀਂ ਸਕਦੇ। ਤੇਰੇ ਬਿਨ ਮਰ ਤਾਂ ਸਕਦੇ ਹਾਂ, ਤੇਰੇ ਬਿਨ ਜੀ ਨਹੀਂ ਸਕਦੇ। ਹਾਏ ਕੱਲੇ ਕਰਿਆ ਸੱਜਣਾ ਕੋਈ ਗਲ ਨਾਲ ਲਾਉਂਦਾ ਨਹੀਂ। ਹਾਏ ਸੌ ਤੇਰੀ ਦੁੱਖ ਡਾਢੇ ਨੇ ਕੋਈ ਦਰਦ ਵੰਡਾਉਂਦਾ ਨਹੀਂ।